ਅੱਜ ਤੁਹਾਨੂੰ ਢਾਈ ਸੌ ਸਾਲ ਪੁਰਾਣਾ ਇੱਕ ਬੋਹੜ ਦਿਖਾਉਂਦੇ ਆ, ਜਿਸ ਨੂੰ ਇਸ ਵੇਲੇ ਵੱਢਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਸੜਕ ਦੇ ਵਿਚਕਾਰ ਇਹ ਬੋਹੜ ਆਉਣ ਦੇ ਕਾਰਨ ਇਸ ਨੂੰ ਵੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਸ ਰੁੱਖ ਦੇ ਮਾਲਕ ਦੇ ਵੱਲੋਂ ਲਗਾਤਾਰ ਜਦੋਜਹਿਦ ਕੀਤੀ ਜਾ ਰਹੀ ਹੈ ਕਿ ਇਸ ਰੁੱਖ ਨੂੰ ਵੱਢਣ ਤੋਂ ਬਚਾਇਆ ਜਾ ਸਕੇ।
ਮੈਂ ਉਹਨਾਂ ਨੂੰ ਇਹੀ ਕਹੀ ਜਾਂਦਾ ਵੀ ਇਹ ਨਹੀਂ ਵੱਢਣਾ, ਇਹਨੂੰ ਬਚਾਉਣਾ ਆ, ਵੀ ਇਹਨੂੰ ਕਿਸੇ ਤਰ੍ਹਾਂ ਦਾ ਸੈਂਟਰ ਦੇ ਵਿੱਚ ਲੈ ਲਓ ਤੇ ਚਾਹੇ ਪੈਲੀ ਸਾਡੀ ਦੋ ਬੰਨੀ ਆ, ਚਾਹੇ ਰੋਡ ਐ ਨੂੰ ਕਰ ਲਓ ਤੇ ਚਾਹੇ ਐ ਨੂੰ ਕਰ ਲਓ, ਇਹ ਕਿਸੇ ਤਰ੍ਹਾਂ ਬਚਣਾ ਚਾਹੀਦਾ।
ਹਾਂ। ਹਾਂ ਹਾਂ
ਪ੍ਰਸ਼ਾਸਨ ਆਪਦੇ ਜ਼ੋਰ ਤੇ ਹੀ ਲਾ ਲਓ ਜਾਂ ਜਿੱਦਾਂ ਮਰਜ਼ੀ ਲਾ ਲਓ, ਇਹਨੂੰ ਵੱਢਣਾ ਹੀ ਚਾਹੁੰਦੇ ਆ।
ਅੱਛਾ।
ਤੇ ਮੈਂ ਕਹਿੰਦਾ ਜੀ ਵੱਢਣ ਨਹੀਂ ਦੇਣਾ।
ਜਦੋਂ ਇਹ ਅ, ਨਕਸ਼ਾ ਬਣਾ ਰਹੇ ਸੀਗੇ, ਉਦੋਂ ਮਿੰਤੀ ਮੁੰਤੀ ਕਰਦੇ ਸੀਗੇ, ਉਦੋਂ ਤੁਹਾਨੂੰ ਪਤਾ ਲੱਗ ਗਿਆ ਸੀਗਾ ਕਿ ਇਹ ਬੋਹੜ ਵਿੱਚ ਆ ਰਿਹਾ ਹੈ?
ਹਾਂਜੀ, ਜੀ- ਨਹੀਂ ਜੀ, ਪਹਿਲੋਂ ਜਦੋਂ ਪਹਿਲੋਂ ਨਕਸ਼ਾ ਬਣਾਇਆ ਤਾਂ ਉਦੋਂ ਬੋਹੜ ਬਚਾਇਆ ਸੀ ਜੀ, ਕਾਂਗਰਸੀ ਸਰਕਾਰ ਸੀ ਜੀ।
ਹਾਂ।
ਉਹਨੇ ਇਹ ਆਪਦੇ ਜ਼ੋਰ ਨਾਲ, ਸਰਕਾਰ ਦੇ ਜ਼ੋਰ ਨਾਲ ਤੇ ਇਹ ਰੋਡ ਉਹਨੇ ਮੁੜ ਕੇ ਇੱਧਰ ਕਰਾਇਆ ਕਿ ਉਹ ਸੈਲਰ ਦਾ ਵਿੱਚ ਸ਼ੈੱਡ ਆਉਂਦਾ ਸੀ।
ਹਾਂ ਸੈਲਰ ਬਚਾਉਣ ਦੇ ਕਰਕੇ ਤਿੰਨ ਸੌ ਫੁੱਟ ਉਰੇ ਕਰਤਾ।
ਹਾਂਜੀ।
ਅੱਛਾ।
ਸੈਲਰ ਬਚਾਉਣ ਦਾ ਕਰਕੇ ਉਰੇ ਲੈ ਆਏ ਰੋਡ, ਫਿਰ ਸਾਰਾ ਨਹੀਂ ਇੱਧਰ ਕਰ ਦਿੱਤਾ। ਇੱਕ ਜੇ ਦਰਖਤ ਸੀਗਾ ਇਹ, ਇਹ ਸਾਡੇ ਏਰੀਏ ਦੀ ਸ਼ਾਨ ਸੀਗੀ।
ਹਾਂ। ਹਾਂ।
ਸਾਡੇ ਪਿੰਡ ਦੀ ਵੀ ਸ਼ਾਨ ਸੀ, ਏਰੀਏ ਦੀ ਵੀ ਸ਼ਾਨ ਸੀ।
ਇਹ ਤਾਂ ਬਹੁਤ ਵੱਡਾ ਹੈ, ਇਦਾਂ ਦਾ ਹੈਗਾ ਕੋਈ ਲਾਗੇ ਚਾਗੇ ਬੋਹੜ ਇੰਨਾ ਪੁਰਾਣਾ?
ਕੋਈ ਵੀ ਹੈ ਨਹੀਂ ਮੇਰੇ ਖਿਆਲ, ਮੈਂ ਜਲੰਧਰ ਜ਼ਿਲ੍ਹੇ, ਮੇਰੇ ਖਿਆਲ ਪੰਜਾਬ 'ਚ ਹੀ ਨਹੀਂ ਮੈਂ ਦੇਖਿਆ ਹੋਣਾ ਕੋਈ ਦ- ਦਰਖਤ।
ਨਕੋਦਰ ਦੇ ਪਿੰਡ ਸਹਿਮ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ, ਜਿੱਥੋਂ ਦੀ bharatmala project ਨਿਕਲ ਰਿਹਾ ਔਰ ਇਸ ਪ੍ਰੋਜੈਕਟ ਦੇ ਤਹਿਤ ਇਸ ਰੁੱਖ ਨੂੰ ਵੱਢਣ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਸੜਕ ਦੇ ਵਿਚਕਾਰ ਇਹ ਬੋਹੜ ਆਉਣ ਦੇ ਕਾਰਨ ਇਸ ਨੂੰ ਵੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਸ ਰੁੱਖ ਦੇ ਮਾਲਕ ਦੇ ਵੱਲੋਂ ਲਗਾਤਾਰ ਜਦੋਜਹਿਦ ਕੀਤੀ ਜਾ ਰਹੀ ਹੈ ਕਿ ਇਸ ਰੁੱਖ ਨੂੰ ਵੱਢਣ ਤੋਂ ਬਚਾਇਆ ਜਾ ਸਕੇ। ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਕਿ ਇਹ ਰੋਡ ਜਿਹੜਾ ਉਹ ਨਿਕਲ ਰਿਹਾ, ਤਾਂ ਇਸ ਰੋਡ ਦੇ ਬਿਲਕੁਲ ਵਿੱਚੋਂ ਵਿੱਚ ਇਹ ਬੋਹੜ ਆਉਂਦਾ, ਤਾਂ ਇਸ ਕਰਕੇ ਇਸ ਨੂੰ ਪ੍ਰਸ਼ਾਸਨ ਕਹਿ ਰਿਹਾ ਕਿ ਵੱਢਣਾ ਪਵੇਗਾ, ਪਰ ਬਲਵੀਰ ਸਿੰਘ ਹੋਣਾ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਸ ਬੋਹੜ ਨੂੰ ਬਚਾਇਆ ਜਾਵੇ। ਇਹਨਾਂ ਦੇ ਕੋਲ ਆਪਣੇ ਤਰਕ ਹੈਗੇ ਨੇ ਕਿ ਇਸ ਤਰੀਕੇ ਦੇ ਨਾਲ ਇਸ ਨੂੰ ਬੋਹੜ ਨੂੰ ਬਚਾਇਆ ਜਾ ਸਕਦਾ। ਤਾਂ ਬਲਵੀਰ ਸਿੰਘ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਗੱਲਬਾਤ ਕਰਦੇ ਹਾਂ। ਤਾਂ ਅ, ਬਲਵੀਰ ਜੀ, ਲਗਾਤਾਰ ਕੋਸ਼ਿਸ਼ ਹੋ ਰਹੀ ਹੈ।
ਹਾਂਜੀ।
ਕਿੰਨਾ ਸਮਾਂ ਹੋ ਗਿਆ ਪ੍ਰਸ਼ਾਸਨ ਕਹਿ ਰਿਹਾ ਕਿ ਇਸ ਨੂੰ ਵੱਢਣਾ ਪਊਗਾ?
ਇਹਨੂੰ ਦੋ ਤਿੰਨ ਸਾਲ ਹੋ ਗਏ ਜੀ ਪ੍ਰਸ਼ਾਸਨ ਨੂੰ ਮਗਰ ਲੱਗੇ ਨੂੰ ਸਾਡੇ।
ਅੱਛਾ।
ਵੀ ਇਹਨੂੰ ਵੱਢੋ। ਮੈਂ ਉਹਨਾਂ ਨੂੰ ਇਹੀ ਕਹੀ ਜਾਂਦਾ ਵੀ ਇਹ ਨਹੀਂ ਵੱਢਣਾ, ਇਹਨੂੰ ਬਚਾਉਣਾ ਆ, ਵੀ ਇਹਨੂੰ ਕਿਸੇ ਤਰ੍ਹਾਂ ਦਾ ਸੈਂਟਰ ਦੇ ਵਿੱਚ ਲੈ ਲਓ ਤੇ ਚਾਹੇ ਪੈਲੀ ਸਾਡੀ ਦੋ ਬੰਨੀ ਆ, ਚਾਹੇ ਰੋਡ ਐ ਨੂੰ ਕਰ ਲਓ ਤੇ ਚਾਹੇ ਐ ਨੂੰ ਕਰ ਲਓ, ਇਹ ਕਿਸੇ ਤਰ੍ਹਾਂ ਬਚਣਾ ਚਾਹੀਦਾ।
ਹਾਂ। ਹਾਂ ਹਾਂ।
ਪ੍ਰਸ਼ਾਸਨ ਆਪਦੇ ਜ਼ੋਰ ਤੇ ਹੀ ਲਾ ਲਓ ਜਾਂ ਜਿੱਦਾਂ ਮਰਜ਼ੀ ਲਾ ਲਓ, ਇਹਨੂੰ ਵੱਢਣਾ ਹੀ ਚਾਹੁੰਦੇ ਆ।
ਅੱਛਾ।
ਤੇ ਮੈਂ ਕਹਿੰਦਾ ਜੀ ਵੱਢਣ ਨਹੀਂ ਦੇਣਾ।
ਹਾਂ, ਇਹ ਤਾਂ ਫਿਰ ਮੈਨੂੰ ਲੱਗਦਾ ਇੱਧਰ ਸਾਹਮਣੇ ਇਹ ਰੋਡ ਦੇ ਲਈ ਮਿੱਟੀ ਪਾਈ ਹੋਈ ਹੈ ਨਾ ਇਹਨਾਂ ਨੇ?
ਹਾਂਜੀ ਹਾਂਜੀ ਹਾਂਜੀ।
ਇਹ ਸਾਹਮਣੇ ਵੀ ਰੋਡ ਹੈ ਔਰ ਇੱਧਰ ਵੀ, ਤਾਂ ਇਹ ਬਿਲਕੁਲ ਸੈਂਟਰ ਦੇ ਵਿੱਚ ਹੀ ਆਉਂਦਾ ਹਨਾ?
ਹਾਂਜੀ ਹਾਂਜੀ ਹਾਂਜੀ।
ਤਾਂ ਇਹ ਫਿਰ ਕੀ ਕੋਈ ਤਰਕੀਬ ਬਣਾਈ ਕਿ ਜਾਂ ਫਿਰ ਰੋਡ ਥੋੜਾ ਜਿਹਾ ਪਾਸੇ ਕੀਤਾ ਜਾਵੇ ਜਾਂ ਇਸ ਨੂੰ ਵਿੱਚ ਲੈ ਲਿਆ ਜਾਵੇ?
ਦੇਖੋ ਜੀ, ਮੈਂ ਤੇ ਇਹੀ ਪ੍ਰਸ਼ਾਸਨ ਨੂੰ ਕਹਿੰਦਾ, ਇਹੀ ਜਿੰਨੇ ਵੀ ਆਉਂਦੇ ਆ ਰੋਡ ਬਣਾਉਣ ਵਾਲੇ, ਠੇਕੇਦਾਰ, ਪ੍ਰੋਜੈਕਟ ਵਾਲੇ, ਸਾਰਿਆਂ ਨੂੰ ਇਹੀ ਕਹਿੰਦੇ ਆ।
ਹਾਂ। ਹਾਂ।
ਉਹ ਫਿਰ ਕਹਿੰਦੇ ਸਾਡਾ ਨਹੀਂ ਬੱਸ ਦੀ ਗੱਲ, ਇਹ ਉੱਤੋਂ ਅਫਸਰਾਂ ਨਾਲ ਗੱਲ ਕਰੋ। ਅਫਸਰ ਵੀ ਬਸ ਇਹੀ ਕਹੀ ਜਾਂਦੇ ਆ, ਮੈਨੂੰ ਦੋ ਤਿੰਨ ਵਾਰੀ ਕਹਿ ਹਟੇ ਆ ਵੀ ਬੋਹੜ ਵੱਢੋ, ਤੇ ਮੈਂ ਕਹਿੰਦਾ ਵੱਢਣਾ ਨਹੀਂ।
ਅੱਛਾ।
ਹਾਂਜੀ।
ਇਹ ਫਿਰ ਲਗਾਤਾਰ ਕੋਸ਼ਿਸ਼ ਤਾਂ ਹੁੰਦੀ ਹੈ, ਕੀ ਲੱਗਦਾ ਕਿ ਬਚ ਪਾਏਗਾ ਕਿ ਨਹੀਂ ਬਚ ਪਾਏਗਾ?
ਕੋਈ ਕੋਸ਼ਿਸ਼ ਮੇਰੀ ਪੂਰੀ ਆ ਵੀ ਉਹਨੂੰ ਬਚਾਉਣਾ ਹੀ ਬਚਾਉਣਾ ਜੀ।
ਹਾਂ।
ਜਿੱਦਾਂ ਮਰਜ਼ੀ ਬਚੇ ਜੀ।
ਆਉਂਦੇ ਨੇ ਅਧਿਕਾਰੀ?
ਹਾਂਜੀ।
ਫੇਰ ਕੀ ਗੱਲਬਾਤ ਹੁੰਦੀ ਹੈ?
ਬਸ ਉਹ ਇਹ ਕਹਿੰਦੇ ਆ ਵੀ ਤੂੰ ਆਪ ਵੱਢ ਦੇ ਚਾਹੇ ਵੱਢ ਲੈਣ ਦੇ। ਮੈਂ ਕਿਹਾ ਮੈਂ ਨਾ ਵੱਢਣ ਦੇਣਾ ਨਾ ਵੱਢਣਾ।
ਹਾਂ।
ਤੇ ਕਹਿੰਦੇ ਇਹਦਾ ਪੰਤਾਲੀ ਹਜ਼ਾਰ, ਸਾਰੇ ਦਰਖਤਾਂ ਦਾ ਪੰਤਾਲੀ ਹਜ਼ਾਰ ਮੁੱਲ ਪਾਇਆ। ਮੈਂ ਕਿਹਾ ਤੁਸੀਂ ਪੰਤਾਲੀ ਹਜ਼ਾਰ ਆਪਦਾ ਵਾਪਸ ਲੈ ਲਓ।
ਅੱਛਾ।
ਅਸੀਂ ਇਹ ਦਰਖਤ ਨਹੀਂ ਵੱਢਣ ਦੇਣਾ।
ਇਹ ਤੁਹਾਨੂੰ ਦਿੱਤਾ ਉਹਨਾਂ ਪੰਤਾਲੀ ਹਜ਼ਾਰ ਪਾਉਂਦੇ ਨੇ ਇਹ?
ਹਾਂ, ਹਾਂਜੀ, ਖਾਤੇ 'ਚ ਪਾਉਂਦੇ ਸੀ।
ਅੱਛਾ, ਪਰ ਤੁਸੀਂ ਪਵਾਏ ਨਹੀਂ।
ਹਾਂਜੀ।
ਠੀਕ ਹੈ। ਇਹ ਫਿਰ ਪ੍ਰੋਜੈਕਟ ਤਾਂ ਮੈਨੂੰ ਲੱਗਦਾ ਕਿ ਹੁਣ ਰੁਕਿਆ ਹੋਇਆ ਹੈ?
ਹਾਂਜੀ, ਹਾਲ ਦੀ ਘੜੀ ਰੁਕਿਆ ਜੀ, ਛੇ ਪੰਜ ਛੇ ਮਹੀਨੇ ਹੋ ਗਏ।
ਅੱਛਾ, ਇਹ ਫਿਰ ਜਦੋਂ ਇਹ ਅ, ਨਕਸ਼ਾ ਬਣਾ ਰਹੇ ਸੀਗੇ, ਉਦੋਂ ਮਿੰਤੀ ਮੁੰਤੀ ਕਰਦੇ ਸੀਗੇ, ਉਦੋਂ ਤੁਹਾਨੂੰ ਪਤਾ ਲੱਗ ਗਿਆ ਸੀਗਾ ਕਿ ਇਹ ਬੋਰਡ ਵਿੱਚ ਆ ਰਿਹਾ ਹੈ?
ਹਾਂਜੀ, ਜ- ਨਹੀਂ ਜੀ, ਪਹਿਲੋਂ ਜਦੋਂ ਪਹਿਲੋਂ ਨਕਸ਼ਾ ਬਣਾਇਆ ਤਾਂ ਉਦੋਂ ਬੋਰਡ ਬਚਾਇਆ ਸੀ ਜੀ।
ਅੱਛਾ।
ਕਿ ਐਸ ਸਾਈਡ ਥਾਣੀ ਇਹਨਾਂ ਨੇ ਨਕਸ਼ਾ ਬਣਾਇਆ ਸੀ।
ਅੱਛਾ।
ਇਹ ਸਾਨੂੰ ਬਾਅਦ ਚ ਪਤਾ ਲੱਗਾ ਵੀ ਜਦੋਂ ਜਦੋਂ ਫਿਰ ਉਹਨਾਂ ਨੇ ਆ ਕੇ ਅ- ਅ- ਕੰਮ ਸ਼ੁਰੂ ਹੀ ਕਰ ਦਿੱਤਾ, ਸਾਨੂੰ ਫੇਰ ਪਤਾ ਲੱਗਾ ਵੀ ਇਹਨਾਂ ਨੇ ਇੱਥੋਂ ਦੀ ਬਣਾਇਆ।
ਹਾਂ।
ਕਿਉਂਕਿ ਅੱਗੇ ਆ ਪਿੰਡ ਸਾਡੇ ਪੈਂਦਾ ਰਸੂਲਪੁਰ।
ਅੱਛਾ।
ਉੱਥੇ ਭਾਰਤ ਆਸ਼ੂ ਭੂਸ਼ਣ ਦਾ ਸੈਲਰ ਆ, ਉਹਦੇ ਰਿਸ਼ਤੇਦਾਰਾਂ ਦਾ ਨਜ਼ਦੀਕੀ ਆ ਬੰਦੇ।
ਸਾਬਕਾ ਮੰਤਰੀ ਦਾ?
ਹਾਂ, ਸਾਬਕਾ ਮੰਤਰੀ ਦਾ ਜੀ।
ਅੱਛਾ।
ਉਦੋਂ ਕਾਂਗਰਸ ਦੀ ਸਰਕਾਰ ਸੀ ਜੀ।
ਹਾਂ।
ਉਹਨੇ ਇਹ ਆਪਦੇ ਜ਼ੋਰ ਨਾਲ, ਸਰਕਾਰ ਦੇ ਜ਼ੋਰ ਨਾਲ ਤੇ ਇਹ ਰੋਡ ਉਹਨੇ ਮੁੜ ਕੇ ਇੱਧਰ ਕਰਾਇਆ ਕਿ ਉਹ ਸੈਲਰ ਦਾ ਵਿੱਚ ਸ਼ੈੱਡ ਆਉਂਦਾ ਸੀ।
ਹਾਂ ਕਿੰਨੀ ਦੂਰ ਇੱਥੋਂ ਨਿਕਲਦਾ ਸੀਗਾ ਪਹਿਲਾਂ?
ਪਹਿਲੋਂ ਤੇ ਇੱਥੋਂ ਇੱਧਰੋਂ ਐ ਨੂੰ ਸੀ ਤਿੰਨ ਸੌ ਫੁੱਟ ਜੀ।
ਅੱਛਾ, ਤਿੰਨ ਸੌ ਫੁੱਟ ਪਰੇ ਸੀਗਾ।
ਪਰੇ ਸੀਗਾ ਜੀ।
ਸੈਲਰ ਬਚਾਉਣ ਦੇ ਕਰਕੇ ਤਿੰਨ ਸੌ ਫੁੱਟ ਉਰੇ ਕਰਤਾ।
ਹਾਂਜੀ।
ਅੱਛਾ।
ਸੈਲਰ ਬਚਾਉਣ ਦਾ ਕਰਕੇ ਉਰੇ ਲੈ ਆਏ ਰੋਡ, ਫਿਰ ਸਾਰਾ ਨਹੀਂ ਇੱਧਰ ਕਰ ਦਿੱਤਾ।
ਸੈਲਰ ਤਾਂ ਬਚਾ ਲਿਆ, ਪਰ ਕਹਿਣਾ ਸੀਗੇ ਆ ਇਹ ਰੁੱਖ।
ਉਹੀ ਤਾਂ ਅਸੀਂ ਦੇਖਦੇ ਹਾਂ ਜੀ, ਉਹ ਲਾਗੇ ਸਾਡੇ ਇੱਕ ਤਾਂ ਭੈਣ ਚੋ ਪ੍ਰਦੂਸ਼ਣ ਕਹਿੰਦੇ, ਇੱਕ ਪਾਸੇ ਧੂੰਆਂ, ਪਰਾਲੀ ਨੂੰ ਅੱਗ ਲਾਓ, ਆ ਸੈਲਰ ਕੁੜੀ ਜਾਵੇ ਰੋਜ਼ ਇੱਥੇ ਸਾਰਾ ਕੁਝ ਕਾਲਾ ਕਰ ਦਿੰਦੇ, ਤਕਾਲੀ ਦੇ ਵੇਲੇ ਚੱਲਦੇ ਹੀ ਰਹਿੰਦੇ ਆ।
ਹਾਂ।
ਉਹਦੇ ਵੱਲ ਦੇਖਦੀ ਨਹੀਂ ਗੌਰਮੈਂਟ।
ਹਾਂ।
ਇੱਥੇ ਮਾੜੇ ਬੰਦਿਆਂ ਲੱਗੀ ਕਿਸਾਨਾਂ ਵੱਲ ਦੇਖ ਦੇਖ ਕੇ ਤਾਂ ਬਸ ਆਹ ਆ ਵੀ ਇਹ ਹੁਣ ਇੱਕ ਜੇ ਦਰਖਤ ਸੀਗਾ ਇਹ ਇਹ ਸਾਡੇ ਏਰੀਏ ਦੀ ਸ਼ਾਨ ਸੀਗੀ।
ਹਾਂ। ਹਾਂ।
ਸਾਡੇ ਪਿੰਡ ਦੀ ਵੀ ਸ਼ਾਨ ਸੀ, ਏਰੀਏ ਦੀ ਵੀ ਸ਼ਾਨ ਸੀ।
ਹਾਂ।
ਇਹਦੇ ਆ ਜਗ੍ਹਾ ਵੀ ਆ ਮੁਸਲਮਾਨਾਂ ਪੀਰਾਂ ਦੀ।
ਹਾਂ।
ਇੱਥੇ ਮੇਲਾ ਵੀ ਲੱਗਦਾ, ਹੋਰ ਮਜ਼ਦੂਰ ਭਈਏ ਐਰਾ ਵਗੈਰਾ ਜਿੱਥੇ ਆਂਢੀ ਗੁਆਂਢੀ ਇੱਥੇ ਬਹਿੰਦੇ ਆ ਕੇ ਦੁਪਹਿਰਾ ਕੱਟਦੇ ਆ।
ਇਹ ਤਾਂ ਬਹੁਤ ਵੱਡਾ ਹੈ, ਇਦਾਂ ਦਾ ਹੈਗਾ ਕੋਈ ਲਾਗੇ ਚਾਗੇ ਬੋਰਡ ਇੰਨਾ ਪੁਰਾਣਾ?
ਕੋਈ ਵੀ ਹੈ ਨਹੀਂ ਮੇਰੇ ਖਿਆਲ, ਮੈਂ ਜਲੰਧਰ ਜ਼ਿਲ੍ਹੇ, ਮੇਰੇ ਖਿਆਲ ਪੰਜਾਬ 'ਚ ਹੀ ਨਹੀਂ ਮੈਂ ਦੇਖਿਆ ਹੋਣਾ ਕੋਈ ਦ- ਦਰਖਤ।
ਅੱਛਾ।
ਹਾਂਜੀ।
ਇਹ ਤਾਂ ਸੁੱਖ ਬੜਾ ਆ, ਦੇਖੋ ਪਸ਼ੂ ਥੱਲੇ ਬੈਠੇ ਹੋਏ ਨੇ।
ਮੈਂ ਕਿਹਾ ਜੀ ਜਿੱਥੇ ਜਾਨਵਰ ਹਜ਼ਾਰਾਂ ਹੀ ਰਹਿੰਦਾ।
ਅੱਛਾ।
ਤੇ ਹਜ਼ਾਰਾਂ ਹੀ ਜਾਨਵਰ ਇੱਥੇ, ਜੀਵ ਜੰਤੂ ਹੋਰ ਪਸ਼ੂ, ਅਸੀਂ ਪਬਲਿਕ ਲੰਘਦੀ ਵੜਦੀ, ਆਕਸੀਜਨ ਹੀ ਕਿੰਨੀ ਆ ਇਹਦੀ।
ਹਾਂ, ਇਹ ਫਿਰ ਕੋਈ ਪੋਸੀਬਿਲਿਟੀ ਲੱਗਦੀ ਹੈ ਕਿ ਜੇਕਰ ਦੋਨਾਂ ਰੋਡ ਦੇ ਵਿਚਕਾਰ ਜੇਕਰ ਇਹ ਬੋਰਡ ਆ ਜੇ ਤਾਂ?
ਕੋਸ਼ਿਸ਼ ਮੇਰੀ ਇਹ ਹੀ ਆ ਵੀ ਇਹਨੂੰ ਸੈਂਟਰ 'ਚ ਲਿਆ ਜਾਵੇ।
ਹਾਂ।
ਸੈਂਟਰ 'ਚ ਲੈ ਲੈਣ ਤਾਂ ਕੋਈ ਵੱਡੀ ਗੱਲ ਨਹੀਂ ਕਿ ਕੋਈ ਪੰਜ ਸੱਤ ਫੁੱਟ ਦਾ ਹੀ ਐ ਨੂੰ ਫਰਕ ਪੈਂਦਾ, ਇੰਨੇ ਨਾਲ ਵਿੰਗ ਵੀ ਕੋਈ ਨਹੀਂ ਪੈਣਾ।
ਪ੍ਰਸ਼ਾਸਨ ਦੇ ਅੱਗੇ ਰੱਖੀ ਤੁਸੀਂ ਇਹ ਤਜਵੀਜ਼?
ਹਾਂਜੀ, ਮੈਂ ਤਾਂ ਬਥੇਰਾ ਕਿਹਾ ਜੀ।
ਫੇਰ ਕੀ ਕਹਿੰਦੇ?
ਦੇਖੋ ਹੁਣ ਇੱਦਾਂ ਲੱਗੇ ਹੀ ਜਾਂਦੇ ਆ, ਦੇਖੋ ਜੀ ਕੀ ਕਰਦੇ ਆ ਜੀ।
ਆਹ ਦੇਖੋ ਸਾਹਮਣੇ ਮੈਨੂੰ ਨਜ਼ਰ ਵੀ ਆ ਰਿਹਾ, ਜਿੰਨਾ ਜਿਵੇਂ ਦੋਨੋਂ ਪਾਸੇ ਰੋਡ ਨੇ, ਇਹਨਾਂ ਦੇ ਵਿਚਕਾਰ ਹੀ ਮੈਨੂੰ ਲੱਗਦਾ ਕਿ ਵੀਹ ਪੱਚੀ ਫੁੱਟ ਦਾ ਗੈਪ ਹੋਊਗਾ।
ਤੇ ਚਾਲੀ ਫੁੱਟ ਦਾ ਗੈਪ ਛੱਡਦੇ ਆ ਜੀ।
ਚਾਲੀ ਫੁੱਟ ਦਾ ਗੈਪ ਹੈ।
ਤੇ ਜਿੱਦਾਂ ਇਹ ਪੰਜ ਪੰਜ ਸੱਤ ਸੱਤ ਫੁੱਟ ਐ ਨੂੰ ਆਹ ਪੁਲ ਦੋ ਹੋ ਜਾਂਦੇ ਤਾਂ ਇਹ ਜਿੰਨਾ ਮਰਜ਼ੀ ਇੱਥੇ ਜੋ ਮਰਜ਼ੀ ਲੱਗੀ ਜਾਂਦਾ।
ਜੇ ਚਾਲੀ ਫੁੱਟ ਦੀ ਜਗ੍ਹਾ ਪੰਜਾਹ ਫੁੱਟ ਛੱਡ ਦੇਣ ਤਾਂ ਵਿਚਕਾਰ ਬੋਰਡ ਆ ਜਾਏਗਾ।
ਜਿਹਦਾ ਇੱਕ ਪਾਸਾ ਐਂ ਦੀ ਲੰਘ ਜਾਂਦਾ, ਇੱਕ ਪਾਸਾ ਐਂ ਦੀ ਲੰਘ ਜਾਂਦਾ, ਇਹ ਖੜਾ ਰਹਿੰਦਾ ਵਿਚਾਲੇ।
ਹਾਂ।
ਚਲੋ ਹੋਰ ਨਹੀਂ ਕੁਛ ਤਾਂ ਚਲੋ ਇਹਨੂੰ ਇਹ ਜਦੋਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੇ ਪਿੰਡ ਦੀ ਯਾਦਗਾਰ ਰਹੂਗੀ ਵੀ ਪਿੰਡ ਸਹਿਮ ਦੇ ਬੋਰਡ ਲੱਗਾ।
ਵਾਕਈ ਹਾਂ, ਇਹ ਤਾਂ ਮੈਨੂੰ ਲੱਗਦਾ ਕਿ ਵੈਸੇ ਹੀ ਇੱਕ ਮਿਸਾਲ ਪੈਦਾ ਹੋ ਜੂਗੀ।
ਸੋਹਣਾ ਵੀ ਬੜਾ ਲੱਗੂਗਾ ਰੋਡ ਦੇ ਵਿਚਕਾਰ।
ਵੈਸੇ ਵੀ ਮਿਸਾਲ ਵੀ ਪੈਦਾ ਹੋ ਜੂ, ਰੋਡ ਦੇ ਵਿਚਾਲੇ ਵੀ ਸੋਹਣਾ ਲੱਗੂ, ਜੋ ਰੋਡ ਤੇ ਲੰਘਣਗੇ ਉਹ ਵੀ ਖੜੇ ਹੋ ਕੇ ਦੇਖਣਗੇ।
ਦੇਖਣਗੇ, ਹਨਾ?
ਹਾਂਜੀ।
ਇਹ ਤਾਂ ਵੈਸੇ ਤੁਸੀਂ ਤਸਵੀਰਾਂ ਵੀ ਦੇਖੀਆਂ ਹੋਣਗੀਆਂ, ਕਈ ਵਿਦੇਸ਼ਾਂ ਦੇ ਮੁਲਕਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਵੀ ਮਿਲਦੀਆਂ ਸੋਸ਼ਲ ਮੀਡੀਆ ਤੇ।
ਹਾਂਜੀ, ਬਹੁਤ ਹੈ ਜੀ, ਰੋਡਾਂ ਦੇ ਵਿਚਾਲੇ ਛੱਡੇ ਆ ਜੀ ਰੋਡ।
ਹਾਂ।
ਹਾਂਜੀ। ਆ ਥੋੜਾ ਹੀ ਆਹ ਜਿਹੜੀ ਸਾਡੇ ਛਿਆਹਠ ਫੁੱਟੀ ਸੜਕ ਜਾਂਦੀ ਆ ਪਿੰਡ ਉੱਗੀ ਦੇ ਲਾਗੇ, ਸੈਂਟਰ 'ਚ ਪਿੱਪਲ ਆ।
ਅੱਛਾ।
ਤੇ ਉਹ ਪਿੱਪਲ ਨੂੰ ਹਜੇ ਤੱਕ ਨਹੀਂ ਪੱਟਿਆ, ਸੈਂਟਰ ਦੇ ਵਿੱਚ ਆ, ਤੁਸੀਂ ਹੁਣ ਵੀ ਮੌਕੇ ਤੇ ਵੀ ਦੇਖ ਸਕਦੇ।
ਅੱਛਾ, ਉਹਨੂੰ ਨਹੀਂ ਪੱਟਿਆ?
ਨਾ ਜੀ।
ਉਹ ਫਿਰ ਪੁੱਟਿਆ ਨਹੀਂ ਜਾਊਗਾ ਉਹ?
ਨਾ, ਜੇ ਨਹੀਂ ਪੱਟਿਆ, ਸੜਕ ਵਗਦੀ ਉਹਦੇ ਇੱਧਰ ਦੀ ਵੀ ਇੱਧਰ।
ਅੱਛਾ, ਸੜਕ ਬਣ ਗਈ ਹੋਈ ਹੈ।
ਸੜਕ ਬਣੀ ਨੂੰ ਵੀਹ ਸਾਲ ਹੋ ਗਏ ਆ, ਜਿਹੜੀ ਛਿਆਹਠ ਫੁੱਟੀ ਲੰਘਦੀ ਆ।
ਅੱਛਾ।
ਤਾਂ ਹਜੇ ਤੱਕ ਕਿਸੇ ਨੇ ਉਹ ਦਰਖਤ ਨੂੰ ਛੇੜਿਆ ਨਹੀਂ।
ਜਿਵੇਂ ਫਿਰ ਜਿੱਡੀ ਤੁਸੀਂ ਰੀਝ ਦੇ ਨਾਲ ਇਸ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਫਿਰ ਤੁਸੀਂ ਵੀ ਸਟੱਡੀ ਕੀਤੀ ਹੋਊਗੀ ਕਿ ਕੀ ਪੋਸੀਬਿਲਿਟੀ ਹੈ ਕਿ ਇਸ ਨੂੰ ਜੇਕਰ ਸੜਕ ਦੇ ਵਿੱਚ ਰਹਿ ਸਕਦਾ ਇਹ?
ਕੋਸ਼ਿਸ਼ ਪੂਰੀ ਆ ਜੀ, ਰਹਿ ਵੀ ਸਕਦਾ, ਇਹਨੂੰ ਡਰ ਵੀ ਇਹਦਾ ਕੀ ਆ ਜੀ।
ਹਾਂ।
ਰੋਡ ਹੀ ਲੰਘਣਾ, ਚਾਰ ਲੈਣਾ ਐਂ ਦੀ ਕੱਢ ਦੇਣ, ਤਿੰਨ ਚਾਰ ਜਿਹੜੀਆਂ ਐਂ ਦੀ ਕੱਢਣੀਆਂ ਐਂ ਦੀ ਕੱਢ ਦੇਣ, ਵਿਚਾਲੇ ਖੜਾ ਰਵੇ।
ਹਾਂ।
ਤਿੰਨ ਸੌ ਫੁੱਟ ਜਗ੍ਹਾ ਆ, ਇੰਨੀ ਥੋੜੀ ਲਈ ਗੌਰਮੈਂਟ ਨੇ ਕਵਰ ਕੀਤੀ ਆ।
ਹੂੰ।
ਬਹੁਤ ਜਗ੍ਹਾ ਆ, ਜੇ ਇਹਨੂੰ ਇੱਕ ਪਾਸੇ ਵੀ ਲਾਉਣਾ ਹੋਵੇ ਤਾਂ ਇੱਧਰ ਵੀ ਸਾਡੀ ਪ੍ਰਾਪਰਟੀ ਆ।
ਹਾਂ।
ਐ ਨੂੰ ਰੋਡ ਹੋ ਸਕਦਾ, ਜੇ ਇੱਧਰ ਵੀ ਸਾਡੀ ਆ ਐ ਨੂੰ ਹੋ ਸਕਦਾ।
ਹੂੰ। ਬੜੇ ਸਾਰੇ ਵਾਤਾਵਰਨ ਪ੍ਰੇਮੀ ਨੇ ਜਿਹੜੇ ਅਜਿਹੀਆਂ ਗੱਲਾਂ ਦੇ ਹੱਕ ਦੇ ਵਿੱਚ ਆਉਂਦੇ ਨੇ, ਆਉਂਦੇ ਨੇ ਤੁਹਾਡੇ ਨਾਲ ਜਥੇਬੰਦੀਆਂ ਖੜਦੀਆਂ?
ਬਹੁਤ ਆਉਂਦੇ ਜੀ, ਬਹੁਤ ਆਉਂਦੇ ਜੀ।
ਹਾਂ।
ਬਹੁਤ ਬੰਦੇ ਆਉਂਦੇ, ਸਾਡਾ ਪਿੰਡ ਸਾਰਾ ਹੀ ਆ ਜੀ।
ਅੱਛਾ।
ਐਸੀ ਭਾਈਚਾਰਾ ਸਾਰਾ ਹੀ ਆ, ਉਹ ਕਹਿੰਦੇ ਸਾਡੀ ਜਗ੍ਹਾ ਨਾ, ਚਲੋ ਮੰਨਦੇ ਉਹਨਾਂ ਨੂੰ।
ਅੱਛਾ।
ਸਾਲ ਬਾਅਦ ਮੇਲਾ ਵੀ ਕਰਾਉਂਦੇ ਆ।
ਹਾਂ।
ਤੇ ਉਹ ਕਹਿੰਦੇ ਨਾ ਪੱਟ ਹੋਵੇ। ਹੋਰ ਜਥੇਬੰਦੀਆਂ ਮੈਂ ਵੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਬਲੋਕ ਨੂੰ ਮੈਂ ਵੀ ਕਰਦਾ ਆ।
ਹਾਂ।
ਤੇ ਹੋਰ ਦੂਰੋਂ ਨੇੜਿਓਂ ਗੁਰੂ ਘਰਾਂ ਤੋਂ ਨਿਹੰਗ ਸਾਹਿਬਾਨ ਬਹੁਤ ਆਉਂਦੇ ਆ।
ਤੁਹਾਡੇ ਤਾਂ ਗਵਾਂਢੀ ਨੇ ਸੰਤ ਬਲਬੀਰ ਸਿੰਘ ਸੀਚੇਵਾਲ, ਵਾਤਾਵਰਨ ਪ੍ਰੇਮੀ, ਹੁਣ ਤਾਂ ਰਾਜ ਸਭਾ ਮੈਂਬਰ ਵੀ ਨੇ।
ਹਾਂਜੀ।
ਉਹਨਾਂ ਨੂੰ ਨਹੀਂ ਤੁਸੀਂ ਦੱਸੀ ਗੱਲ?
ਉਹਨਾਂ ਨੂੰ ਸਾਰਾ ਹੀ ਪਤਾ ਜੀ।
ਹਾਂ।
ਉਹ ਫਿਰ ਜਿੱਦਾਂ ਸਰਕਾਰਾਂ ਦੇ ਮਗਰ ਹੁਣ ਉਹ ਰਾਜਨੀਤੀ 'ਚ ਪੈ ਗਿਆ ਜੀ।
ਅੱਛਾ।
ਹਾਂਜੀ, ਉਹ ਰਾਜਨੀਤੀ 'ਚ ਪੈਣ ਨਾਲ ਰਾਜਨੀਤੀ ਬੰਦੇ ਬਣ ਗਿਆ ਉਹ ਵੀ।
ਇਹ ਕਿੰਨੀ ਜਗ੍ਹਾ ਅੰਕਲ ਇਹ ਸਾਰੀ ਜਿਹੜੀ ਤੁਹਾਡੀ ਆਈ ਹੈ?
ਇਹ ਰੋਡ ਦੇ ਵਿੱਚ?
ਰੋਡ ਦੇ ਵਿੱਚ।
ਇਹ ਰੋਡ ਵਿੱਚ ਵੈਸੇ ਵੈਸੇ ਢਾਈ ਖੱਤੇ, ਉਹ ਪਿੱਛੋਂ ਢਾਈ ਸਮਝ ਲਓ ਚਾਰ ਸਾਢੇ ਚਾਰ ਖੇਤ ਸਾਡੇ ਆਏ।
ਅੱਛਾ, ਇਹ ਫਿਰ ਤੁਹਾਨੂੰ ਇਹਨਾਂ ਪੇਮੈਂਟ ਕਰਤੀ ਹੋਈ ਕਿ ਜਾਂ ਨਹੀਂ, ਅਜੇ ਰੁਕਿਆ ਹੋਇਆ ਕੰਮ?
ਨਹੀਂ, ਉਹ ਜਿਹੜੀ ਪਿੱਛੋਂ ਜਿਹੜੀ ਪਿੱਛੇ ਆਈ ਉਹਦੀ ਕਰ ਦਿੱਤੀ, ਇਹਦੀ ਫਿਰ ਅਸੀਂ ਹਜੇ ਮੈਂ ਕਿਹਾ ਸੀ ਪੇਮੈਂਟ ਵੀ ਨਹੀਂ, ਪੇਮੈਂਟ ਵੀ ਬਸ ਮੈਂ ਹੋਇਆ ਹੀ ਨਹੀਂ ਹਜੇ, ਮੈਂ ਬਸ ਸਿਰਫ ਇਹ ਹੀ
ਜੇਕਰ ਪੇਮੈਂਟ ਹੋ ਗਈ ਤਾਂ ਫਿਰ ਇਹ ਗਿਆ, ਹਾਂ,
ਫੇਰ ਗਿਆ। ਅਸੀਂ ਇਹਨੂੰ ਬਚਾਉਣ ਦੀ ਕੋਸ਼ਿਸ਼ ਹੈ।
ਹੂੰ। ਸੰਭਾਵਨਾ ਕੀ ਲੱਗ ਰਹੀ ਹੈ ਹੁਣ? ਵੈਸੇ ਤਾਂ ਸਮਾਂ ਕਾਫੀ ਹੋ ਗਿਆ, ਅਧਿਕਾਰੀ ਆਉਂਦੇ ਰਹਿੰਦੇ ਤੁਹਾਡੇ ਕੋਲ।
ਵੇਖੋ ਜੀ, ਹੁਣ ਸਰਕਾਰ ਅੱਗੇ ਬੇਨਤੀ ਵੀ ਲਾ ਲਓ ਤਾਂ ਹੁਣ ਕੀ ਸਰਕਾਰ ਨੂੰ, ਭਗਵੰਤ ਮਾਨ ਸਾਹਿਬ ਇੱਦਾਂ ਤਾਂ ਰੋਜ਼ ਕਹੀ ਜਾਂਦੇ ਆ ਹਰੇਕ ਮੋਟਰ ਤੇ ਚਾਰ ਬੂਟੇ ਲਾਓ, ਤਿੰਨ ਬੂਟੇ ਲਾਓ, ਨਹੀਂ ਤਾਂ ਅਸੀਂ ਕਾਨੂੰਨ ਸਖਤ ਬਣਾਵਾਂਗੇ। ਵੀ ਭਲੇ ਉਹਨੂੰ ਪੁੱਛਣ ਵਾਲਾ ਹੋਵੇ, ਦੇਖਿਆ ਹੋਵੇ, ਮੈਂ ਮੀਡੀਆ ਦੇ ਇੱਕ ਫੋਟੋ ਮੈਂ ਸਾਰੇ ਅਫਸਰਾਂ ਨੂੰ ਦਿੱਤੀਆਂ ਵੀ ਇਹ ਇਹ ਇੱਕ ਦਰਖਤ ਚਾਰ ਹਜ਼ਾਰ ਦਰਖਤ ਨਾਲ ਦਾ ਇੱਕ ਆ ਇਕੱਲਾ ਹੀ ਇਹ।
ਅੱਛਾ।
ਇਹ ਕਿੰਨਾ ਵਾਤਾਵਰਨ ਆ, ਕਿੰਨੀ ਆਕਸੀਜਨ ਦਿੰਦਾ ਹੋਊ, ਕਿੰਨਾ ਇਹ ਕਰਦਾ ਹੋਊ। ਤਾਂ ਦਰਖਤ ਕੋਈ ਲਾਇਆ ਤਾਂ ਹੈ ਨਹੀਂ। ਅੱਜ ਤੋਂ ਪੰਜ ਚਾਰ ਸਾਲ ਪਹਿਲਾਂ ਕਾਂਗਰਸ ਵੇਲੇ ਮੋਗੇ ਤੋਂ ਰੋਡ ਚੱਲਿਆ ਸੀ, ਉਹ ਵੱਡੇ ਸਾਰੇ ਦਰਖਤ ਵੱਢਤੇ।
ਹਾਂ, ਹਾਂ।
ਤੇ ਗਰਮੀ ਦਾ ਕਾਰਨ ਵੀ ਇੱਥੇ ਇਹੀ ਆ।
ਹਾਂ।
ਕੋਈ ਦਰਖਤ ਵੱਢ ਵੱਢ ਰੱਖੀ ਜਾਂਦੇ ਆ, ਲਾਉਂਦਾ ਤਾਂ ਕੋਈ ਹੈ ਹੀ ਨਹੀਂ।
ਹਾਂ, ਇੱਥੇ ਤਾਂ ਟੈਂਪਰੇਚਰ ਦਾ ਵੀ ਬੜਾ ਫਰਕ ਹੈ, ਮੈਨੂੰ ਲੱਗਦਾ ਕਿ ਇੱਥੇ ਤਾਂ ਵੈਸੇ ਹੀ ਥੋੜਾ ਫਰਕ ਰਹਿ ਜਾਂਦਾ।
ਜੇ ਬਾਹਰ ਜੇ ਬਾਹਰ ਪੰਜਾਹ ਹੋਊਗਾ ਜੀ ਤੇ ਇੱਥੇ ਤੀਹ ਰਹਿ ਜਾਂਦਾ ਜੀ।
ਅੱਛਾ।
ਹਾਂਜੀ।
ਤਾਂ ਵਾਕਈ ਠੰਡਕ ਬੜੀ ਆ। ਇਹ ਹੁਣ ਤਾਂ ਚਲੋ ਲੋਕਾਂ ਦੇ ਘਰਾਂ 'ਚ ਏਸੀ ਉਸੀ ਲੱਗ ਗਏ ਸਾਰਿਆਂ ਦੇ, ਪਹਿਲਾਂ ਕੀ ਮਾਹੌਲ ਹੁੰਦਾ ਸੀਗਾ ਇਹਦੇ?
ਹਾਂਜੀ, ਪਹਿਲੋਂ ਲੋਕੀ ਜਦੋਂ ਪਹਿਲੀਆਂ ਸਾਡੇ ਪੰਜਾਹ- ਅ, ਦੱਸਦੇ ਵੀ ਇੱਥੇ ਮੇਲਾ ਹੁੰਦਾ ਹੁੰਦਾ ਸੀ, ਨਕਲਾਂ ਹੁੰਦੀਆਂ ਹੁੰਦੀਆਂ ਸੀ।
ਅੱਛਾ।
ਤਾਂ ਲੋਕੀ ਬਹੁਤ ਇੱਥੇ ਜਿੱਦਾਂ ਵੀ ਆਣ ਕੇ ਰੌਣਕ ਮੇਲਾ ਇੱਥੇ ਕਰਦੇ ਸੀ।
ਅੱਛਾ।
ਵੀ ਇੱਥੇ ਦੁਪਹਿਰ ਨੂੰ ਬਹਿਣਾ।
ਹਾਂ।
ਚਲੋ ਹੁਣ ਤਾਂ ਥੋੜਾ ਜਿਹਾ ਰਿਵਾਜ ਵੀ ਇਦਾਂ ਦਾ ਹੋ ਗਿਆ ਵੀ ਲੋਕੀ ਘਰਾਂ ਚੋਂ ਘੱਟ ਨਿਕਲਦੇ ਆ।
ਹਾਂ।
ਤਾਂ ਪਹਿਲੀਆਂ ਟਾਈਮਾਂ 'ਚ ਤਾਂ ਸਾਰੇ ਲੋਕ ਕਹਿੰਦੇ ਇੱਥੇ ਦਾ ਸਾਂਝੀਆਂ ਜਗ੍ਹਾ ਤੇ ਆ ਕੇ ਬਹਿੰਦੇ ਹੁੰਦੇ ਸੀ।
ਅੱਛਾ, ਇਹ ਫਿਰ ਬਾਕੀ ਜਿਵੇਂ ਨਾਲ ਹੋਰ ਵੀ ਰੁੱਖ ਹੋਣਗੇ, ਉਹ ਫਿਰ ਵੱਢਤੇ ਨੇ ਪ੍ਰਸ਼ਾਸਨ ਨੇ ਕਿ ਜਾਂ ਅਜੇ ਨਹੀਂ?
ਹਾਂਜੀ, ਬਹੁਤ ਵੱਡੇ ਜੀ। ਇੱਥੇ ਸਾਡੇ ਆ ਨਾ ਖੱਤਿਆਂ ਦੇ ਦੋ ਢਾਈ ਸੌ ਸਪੈਦਾ ਸੀ।
ਅੱਛਾ।
ਉਹ ਬੰਨੇ ਬੰਨੇ ਉਹ ਸਾਰਾ ਹੀ ਵੱਢ ਗਏ।
ਅੱਛਾ।
ਹਾਂਜੀ।
ਇਹ ਫਿਰ ਨਾਲ ਜਿਹੜੇ ਸੀਗੇ ਉਹ ਵੱਢਤੇ ਇਹਨਾਂ ਨੇ?
ਹਾਂਜੀ ਹਾਂਜੀ।
ਠੀਕ ਹੈ, ਤਾਂ ਇਹਨੂੰ ਆਉਂਦੇ ਨੇ ਉਦਾਂ ਸਾਰਾ?
ਆਹ ਇੱਥੋਂ ਵੀ ਇੱਥੋਂ ਵੀ ਇਦਾਂ ਪੰਦਰਾਂ ਵੀਹ ਦਰਖਤ ਵੱਢੇ ਇਹਨਾਂ ਨੇ।
ਅੱਛਾ।
ਇਹਨੂੰ ਵੀ ਆਏ ਸੀਗੇ, ਫਿਰ ਮੈਂ ਮੈਂ ਕਿਹਾ ਵੀ ਇਹ ਨਹੀਂ ਮੈਂ ਵੱਢਣ ਦੇਣਾ ਇਹਨੂੰ, ਮੈਂ ਕਿਹਾ ਕਿਸੇ ਪਾਸੇ ਲਾਓ।
ਆਉਂਦੇ ਨੇ?
ਹਾਂਜੀ, ਆਏ।
ਆਰੀਆਂ ਕੁਹਾੜੇ ਲੈ ਕੇ?
ਹਾਂਜੀ ਹਾਂਜੀ ਹਾਂਜੀ।
ਅੱਛਾ।
ਪ੍ਰਾਈਵੇਟ ਬੰਦੇ ਉਹ ਭੇਜਦੇ ਆ ਪ੍ਰਸ਼ਾਸਨ ਵਾਲੇ।
ਹਾਂ।
ਉਹ ਮੈਂ ਫਿਰ ਭਜਾਏ, ਮੈਂ ਕਿਹਾ ਨਹੀਂ ਵੱਢਣਾ ਇਹ, ਦੌੜ ਜਾਓ।
ਹਾਂ, ਇਹ ਫਿਰ ਹੁਣ ਬੋਰਡ ਕਰਕੇ ਰੁਕਿਆ ਕਿ ਜਾਂ ਵੈਸੇ ਰੁਕ ਗਿਆ ਇਹ?
ਇਹ ਵੈਸੇ ਬੋਰਡ ਦਾ ਕਰਕੇ ਵੀ ਜੀ, ਹਜੇ ਤਾਂ ਕੋਸ਼ਿਸ਼ ਇਹੀ ਆ ਵੀ ਇਹ ਇਹਨੂੰ ਪ੍ਰਸ਼ਾਸਨ ਵੀ ਚਲੋ ਅਫਸਰ ਦੀ ਵੀ ਕਿਸੇ ਦੇ, ਮੈਂ ਕਿਹਾ ਕਿਸੇ ਦੇ ਕਿਸੇ ਟਾਈਮ ਦਿਮਾਗ 'ਚ ਆਉਂਦੀ ਹੋਊ ਬਈ ਬਚ ਜਵੇ ਕਿਸੇ ਤਰ੍ਹਾਂ, ਮੈਨੂੰ ਸਮਝ ਨਹੀਂ ਲੱਗੀ।
ਹਾਂ
ਚਲੋ ਬਚ- ਬਚਣਾ ਚਾਹੀਦਾ, ਮੈਂ ਤਾਂ ਵੈਸੇ ਇਹੀ ਕਹਿਣਾ।
ਤੁਹਾਨੂੰ ਕਹਿੰਦੇ ਨੇ ਕਿ ਰੇਟ ਵਧਾ ਦਿੰਨੇ ਆ ਪੰਤਾਲੀ ਹਜ਼ਾਰ, ਨਹੀਂ ਤੁਸੀਂ ਵੱਧ ਲੈ ਲਓ।
ਨਹੀਂ, ਰੇਟ ਦੀ ਨਹੀਂ ਗੱਲ ਜੀ, ਰੇਟ ਰੇਟ ਦਾ ਆਪਾਂ ਨੂੰ ਪੈਸੇ ਦਾ ਤਾਂ ਹੈ ਹੀ ਨਹੀਂ। ਰੇਟ ਭਾਵੇਂ ਮੇਰੇ ਤੋਂ ਪੰਤਾਲੀ ਹਜ਼ਾਰ ਕੋਲੋਂ ਲੈ ਲੈਣ, ਪਰ ਇਹਨੂੰ ਬਚਾ ਦੇਣ।
ਹਾਂ ਹੂੰ, ਪਰ ਨਹੀਂ ਅਜੇ ਬਚਾ ਰਹੇ ਹਨਾ?
ਹਾਂਜੀ ਹਾਂਜੀ।
ਹੂੰ, ਪਿੰਡ ਵਾਲੇ ਇਕੱਠੇ ਹੁੰਦੇ ਨੇ ਫਿਰ ਤੁਹਾਡੇ ਨਾਲ?
ਪਿੰਡ ਵਾਲੇ ਹੋ ਜਾਂਦੇ ਜੀ ਜਦੋਂ ਮਰਜ਼ੀ।
ਅੱਛਾ।
ਹਾਂਜੀ।
ਠੀਕ ਹੈ, ਠੀਕ ਹੈ ਅੰਕਲ ਜੀ, ਧੰਨਵਾਦ ਤੁਸੀਂ ਜਾਣਕਾਰੀ ਸਾਂਝੀ ਕੀਤੀ। ਤਾਂ ਇਹ ਸਹਿਮ ਪਿੰਡ ਹੈ, ਨਕੋਦਰ ਦੇ ਬਿਲਕੁਲ ਨਜ਼ਦੀਕ ਪੈਂਦਾ। ਤਾਂ ਇੱਥੋਂ ਦੀ ਭਾਰਤਮਾਲਾ ਪ੍ਰੋਜੈਕਟ ਜਿਹੜਾ ਉਹ ਨਿਕਲ ਰਿਹਾ, ਤਾਂ ਉਸ ਪ੍ਰੋਜੈਕਟ ਦੇ ਤਹਿਤ ਇਹ ਰੋਡ ਵਿੱਚ ਆ ਜਾਂਦਾ ਸੜਕ ਦੇ, ਤਾਂ ਜਿਹਦੇ ਕਾਰਨ ਇਸ ਨੂੰ ਵੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਬਲਵੀਰ ਸਿੰਘ ਹੋਣਾ ਦਾ ਕਹਿਣਾ ਕਿ ਇਸ ਰੁੱਖ ਨੂੰ ਜਿਹੜਾ ਉਹ ਬਚਾ ਲੈਣਾ ਚਾਹੀਦਾ, ਕਿਉਂਕਿ ਢਾਈ ਸੌ ਸਾਲ ਪੁਰਾਣਾ ਇਹ ਬੋਹੜ ਹੈਗਾ, ਤਾਂ ਇਹੋ ਜਿਹੇ ਬੋਹੜ ਬਹੁਤ ਘੱਟ ਰਹਿ ਗਏ ਨੇ ਔਰ ਰੁੱਖਾਂ ਨੂੰ ਵੈਸੇ ਹੀ ਬਚਾਉਣਾ ਚਾਹੀਦਾ। ਪਰ ਕਹਿੰਦੇ ਨੇ ਕਿ ਜੇਕਰ ਇਸ ਬੋਹੜ ਨੂੰ ਸੜਕ ਦੇ ਵਿਚਕਾਰ ਲੈ ਲਿਆ ਜਾਵੇ ਤਾਂ ਬੋਹੜ ਵੀ ਬਚ ਜਾਏਗਾ ਔਰ ਰੋਡ ਵੀ ਨਿਕਲ ਜਾਏਗਾ। ਲਗਾਤਾਰ ਤਜਵੀਜ਼ ਰੱਖ ਰਹੇ ਨੇ, ਪਰ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕੋਸ਼ਿਸ਼ ਹੈ ਕਿ ਇਸ ਰੁੱਖ ਨੂੰ ਵੱਢਿਆ ਜਾਵੇ, ਪਰ ਲੋੜ ਹੈ ਕਿ ਜੇਕਰ ਡਿਵੈਲਪਮੈਂਟ ਕਰਨੀ ਹੈ ਤਾਂ ਪਰ ਇਹਨਾਂ ਰੁੱਖਾਂ ਨੂੰ ਵੀ ਬਚਾਉਣਾ ਬਹੁਤ ਜ਼ਰੂਰੀ ਹੈ। ਦੇਖਦੇ ਰਹੋ Hashtag Punjab.